महबूब प्यारे मसीहा, मेरे महबूब प्यारे मसीहा, किस जगह तेरा जलवा नहीं है। महबूब प्यारे मसीहा, मेरे महबूब प्यारे मसीहा, किस जगह तेरा जलवा नहीं है।
Hallelujah, praise the Lord. ਸਾਰਿਆਂ ਨੂੰ ਜੈ ਮਸੀਹ ਦੀ। ਔਰ ਇਸ ਵੀਡੀਓ ਦੇ ਵਿੱਚ ਤੁਸੀਂ ਦੇਖਿਆ ਕਿ ਸਾਡੇ ਕੁਝ ਸਿੱਖ ਭਰਾ ਔਰ ਭੈਣਾਂ ਦੇ ਵੱਲੋਂ ਜੋ ਕਿ ਪ੍ਰਭੂ ਯੀਸ਼ੂ ਮਸੀਹ ਦੀ ਆਰਾਧਨਾ ਕੀਤੀ ਜਾ ਰਹੀ ਹੈ, ਵਰਸ਼ਿਪ ਕੀਤੀ ਜਾ ਰਹੀ ਹੈ। ਔਰ ਇਸ ਵੀਡੀਓ ਨੂੰ ਸਾਂਝਾ ਕਰਨ ਦਾ, ਤੁਹਾਨੂੰ ਦਿਖਾਉਣ ਦਾ ਸਾਡਾ ਇਹੀ ਮਕਸਦ ਹੈ ਕਿ ਜਿਵੇਂ ਕਿ ਮੈਂ ਤੁਹਾਨੂੰ ਦੱਸਣਾ ਚਾਹੁੰਦੀ ਹਾਂ ਕਿ ਸਾਡਾ ਪ੍ਰਭੂ ਯੀਸ਼ੂ ਮਸੀਹ ਜੋ ਕਿ ਧਰਮ ਜਾਤ ਬਣਾਉਣ ਦੇ ਲਈ ਨਹੀਂ ਆਇਆ ਸੀ, ਉਸਨੇ ਨਾ ਕੋਈ ਧਰਮ ਜਾਤ ਬਣਾਈ, ਉਸਨੇ ਸਿਰਫ ਇਨਸਾਨ ਨੂੰ ਬਣਾਇਆ, ਉਸਨੇ ਸਿਰਫ ਆਦਮ ਔਰ ਹਵਾ ਨੂੰ ਬਣਾਇਆ। ਔਰ ਸਾਡੇ ਵਿੱਚ ਕਈ ਐਸੇ ਇਨਸਾਨ ਨੇ ਜੋ ਕਿ ਧਰਮਾਂ ਦੇ ਨਾਂ ਤੇ ਵਿਵਾਦ ਪਾਉਂਦੇ ਨੇ, ਧਰਮਾਂ ਦੇ ਨਾਂ ਤੇ ਜੋ ਕਿ ਲੜਾਈ ਝਗੜੇ ਨੂੰ ਉਤਪੰਨ ਕਰਦੇ ਨੇ। ਔਰ ਇਸ ਵੀਡੀਓ ਨੂੰ ਦੇਖ ਕੇ ਅਸੀਂ ਇਸ ਚੀਜ਼ ਦਾ ਅੰਦਾਜ਼ਾ ਜ਼ਰੂਰ ਲਗਾਇਆ ਹੋਏਗਾ ਕਿ ਕੋਈ ਵੀ ਧਰਮ ਜਾਤ ਨੂੰ ਲੈ ਕੇ ਜੋ ਕਿ ਪਰਮੇਸ਼ਰ ਨੂੰ ਗ੍ਰਹਿਣ ਨਹੀਂ ਕਰਦਾ, ਕੋਈ ਵੀ ਧਰਮ ਨੂੰ ਦੇਖ ਕੇ ਪ੍ਰਭੂ ਯੀਸ਼ੂ ਮਸੀਹ ਨੂੰ ਗ੍ਰਹਿਣ ਨਹੀਂ ਕਰਦਾ, ਕੇਵਲ ਉਹੀ ਪ੍ਰਭੂ ਯੀਸ਼ੂ ਮਸੀਹ ਨੂੰ ਅਪਣਾਉਂਦਾ, ਉਹੀ ਪ੍ਰਭੂ ਯੀਸ਼ੂ ਮਸੀਹ ਨੂੰ ਜ਼ਿੰਦਾ ਖੁਦਾ ਸਮਝਦਾ ਹੈ, ਜਿਹਦੀ ਜ਼ਿੰਦਗੀ ਦੇ ਵਿੱਚ ਜੋ ਕਿ ਪਰਮੇਸ਼ਰ ਨੇ ਕੰਮ ਕੀਤੇ ਹੋਣ। ਹਾਲੇਲੂਇਆ। ਔਰ ਮੈਂ ਤੁਹਾਨੂੰ ਦੱਸਣਾ ਚਾਹੁੰਦੀ ਹਾਂ ਕਿ ਕਿੰਨੀ ਅੱਛੇ ਤਰੀਕੇ ਦੇ ਨਾਲ ਜੋ ਕਿ ਪ੍ਰਭੂ ਯੀਸ਼ੂ ਮਸੀਹ ਦੀ ਆਰਾਧਨਾ ਕੀਤੀ ਜਾ ਰਹੀ ਹੈ, ਕਿਉਂਕਿ ਸਾਡਾ ਪ੍ਰਭੂ ਯੀਸ਼ੂ ਮਸੀਹ ਜੋ ਕਿ ਸਤੂਤੀਆਂ ਦੇ ਵਿੱਚ ਵਿਰਾਜਮਾਨ ਆ ਔਰ ਉਸ ਦੀ ਆਰਾਧਨਾ ਦੇ ਨਾਲ ਸਾਡੇ ਬੰਧਨ ਟੁੱਟਦੇ ਨੇ। ਔਰ ਇਸ ਵੀਡੀਓ ਨੂੰ ਚਲਦੇ ਚਲਦੇ ਸ਼ੇਅਰ ਜ਼ਰੂਰ ਕਰਦੇ ਜਾਓ, ਉਹਨਾਂ ਲੋਕਾਂ ਦੇ ਤੱਕ, ਉਹਨਾਂ ਧਰਮ ਦੇ ਜੋ ਕਿ ਪੈਰੋਕਾਰਾਂ ਤੱਕ ਇਸ ਵੀਡੀਓ ਨੂੰ ਜ਼ਰੂਰ ਪਹੁੰਚਾਓ ਜੋ ਕਿ ਧਰਮ ਦੇ ਨਾਂ ਤੇ ਲੋਕਾਂ ਦੇ ਵਿੱਚ ਜੋ ਕਿ ਲੜਾਈਆਂ ਨੂੰ ਉਤਪੰਨ ਕਰਦੇ ਨੇ, ਲੋਕਾਂ ਦੇ ਵਿੱਚ ਵਿਵਾਦ ਖੜੇ ਕਰਦੇ ਨੇ। ਉਹਨਾਂ ਤੱਕ ਇਸ ਵੀਡੀਓ ਨੂੰ ਜ਼ਰੂਰ ਲੈ ਕੇ ਜਾਓ ਕਿ ਉਹਨਾਂ ਨੂੰ ਵੀ ਪਤਾ ਲੱਗ ਸਕੇ ਕਿ ਕੋਈ ਵੀ ਧਰਮ ਜਾਤ ਜੋ ਕਿ ਪਰਮੇਸ਼ਰ ਦੇ ਵੱਲੋਂ ਨਹੀਂ ਬਣਾਈ ਗਈ, ਕਿਉਂਕਿ ਬਾਈਬਲ ਦਾ ਵਚਨ ਬਿਆਨ ਕਰਦਾ ਕਿ ਪਰਮੇਸ਼ਰ ਨੇ ਕਿਹਾ, ਮੈਂ ਤੇਰਾ ਧਰਮ ਜਾਤ ਬਦਲਣ ਦੇ ਲਈ ਨਹੀਂ, ਮੈਂ ਤੇਰਾ ਜੀਵਨ ਬਦਲਣ ਦੇ ਲਈ ਆਇਆ। ਔਰ ਜਿਸ ਇਨਸਾਨ ਦਾ ਪ੍ਰਭੂ ਯੀਸ਼ੂ ਮਸੀਹ ਜੀਵਨ ਬਦਲਦਾ, ਉਹ ਖੁਦ ਪ੍ਰਭੂ ਯੀਸ਼ੂ ਮਸੀਹ ਨੂੰ ਜ਼ਿੰਦਾ ਖੁਦਾ ਅਪਣਾਉਂਦਾ, ਜਿੰਦਾ ਖੁਦਾ ਦੇ ਨਾਂ ਦੇ ਨਾਲ ਜਾਣਦਾ, ਔਰ ਫਿਰ ਉਹ ਪਰਮੇਸ਼ਰ ਦੇ ਜੋ ਕਿ ਲਗਨ ਦੇ ਵਿੱਚ ਲੱਗ ਕੇ ਪਰਮੇਸ਼ਰ ਦੀ ਸਤੂਤੀ ਕਰਦਾ ਔਰ ਮਹਿਮਾ ਕਰਦਾ। ਹਾਲੇਲੂਇਆ। ਔਰ ਵੀਡੀਓ ਨੂੰ ਸ਼ੇਅਰ ਜ਼ਰੂਰ ਕਰੋ। ਔਰ ਜੇਕਰ ਤੁਸੀਂ ਅੱਜ Vishal Ramdasia ਚੈਨਲ ਨੂੰ ਪਹਿਲੀ ਵਾਰ ਦੇਖ ਰਹੇ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ ਔਰ ਬੈਲ ਆਈਕਨ ਦਬਾਓ। God bless you.
महबूब प्यारे मसीहा, मेरे महबूब प्यारे मसीहा, किस जगह तेरा जलवा नहीं है।